क्या हाल है? ठीक है?
ਮਾਲਾ।
हैं? क्या हुआ?
ਹੇਜਾ ਹੇਜਾ।
ਕੀ ਚੀਜ਼?
ਹੇਜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਅਸੀਂ ਖੜੇ ਹਾਂ ਸ਼ਹਿਰ ਜਗਰਾਉਂ ਦੇ ਵਿੱਚ, ਜਿੱਥੇ ਇਸ ਗਲੀ ਦੇ ਕਿਹੜਾ ਮਹੱਲਾ ਪੈਂਦਾ ਜੀ? ਜੀਵਨ ਬਸਤੀ। ਜੀਵਨ ਬਸਤੀ ਮਹੱਲਾ ਪੈਂਦਾ, ਜਿੱਥੇ ਕਿ ਵੀਰ ਇਹ ਸਾਡੇ ਪਰਦੇਸੀ ਆ। ਇੱਥੇ ਇਹਨਾਂ ਨੂੰ ਮਿਲਿਆ। ਕਦੋਂ ਮਿਲਿਆ ਰਾਤ ਤੁਹਾਨੂੰ?
ਇਹ ਰਾਤ ਆਇਆ ਜੀ।
ਰਾਤ ਆ, ਸੁਬਾਹ ਸੁਬਾਹ ਆਇਆ, ਜਿਹਦੇ ਵਿੱਚ ਲੱਤਾਂ ਦੇ ਵਿੱਚ ਕੰਚ ਵੜਿਆ ਹੋਇਆ ਵਾ। ਅਸੀਂ ਚਲੋ ਦਿਖਾ ਨਹੀਂ ਸਕਦੇ ਵੀਡੀਓ ਦੇ ਵਿੱਚ, ਤੇ ਹਿੰਦੀ ਬੋਲਦਾ ਬਾਈ, ਉਹ ਪੂਰੀ ਪ੍ਰੋਪਰ ਸਮਝ ਨਹੀਂ ਆਉਂਦੀ। ਤੇ ਪਤਾ ਨਹੀਂ ਤਾਂ ਕਿਸੇ ਨੇ ਮਾਰਿਆ ਕੁੱਟਿਆ ਜਾਂ ਦਿਮਾਗੀ ਅਪਸੈਟ ਸੀ ਬਾਈ ਇਹ, ਜਾਂ ਕਿੰਨਾ ਹਾਲਾਤਾਂ ਵਿੱਚ ਨਿਕਲ ਕੇ ਇਸ ਸਥਾਨ ਤੇ ਬਾਈ ਉਹਨਾਂ ਕੋਲੇ ਆਇਆ। ਇਹਨਾਂ ਨੂੰ ਸਾਨੂੰ ਵੀਰ ਉਹਨਾਂ ਨੇ ਕਾਲ ਕੀਤੀ, ਕਿਉਂ ਸਾਡਾ ਫਰਜ਼ ਬਣਦਾ ਵਾ। ਕਈ ਵੀਰ ਸਾਨੂੰ ਸਿੱਧੇ ਆ ਕੇ ਕਹਿੰਦੇ ਨੇ, ਯਾਰ ਤੁਸੀਂ ਪਰਦੇਸੀ ਬੰਦਾ ਕਿਉਂ ਚੱਕਦੇ ਹੋ, ਪੰਜਾਬੀ ਕਿਉਂ ਨਹੀਂ ਚੱ- ਚੱਕਦੇ, ਪੰਜਾਬੀ ਬੰਦੇ ਨੂੰ ਕਿਉਂ ਨਹੀਂ ਲਿਆਉਂਦੇ? ਇਹ ਹੁਣ ਵੀਰ ਜੇ ਪੰਜਾਬ ਦੇ ਵਿੱਚ ਆ ਗਿਆ, ਆਪਣਾ ਪੰਜਾਬੀ ਮੰਨੋ ਉਹਨਾਂ ਨੂੰ, ਠੀਕ ਆ। ਇਹਨੂੰ ਇਸ ਤਰ੍ਹਾਂ ਹੁਣ ਰੁਲਦਾ ਛੱਡ ਦਈਏ ਅਸੀਂ, ਇੱਥੇ ਨੂੰ ਮਰਦਾ ਛੱਡ ਦਈਏ ਅਸੀਂ ਇੱਥੋਂ। ਹੁਣ ਇਸ ਨੂੰ ਲਿਜਾਵਾਂਗੇ, ਇਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਗੁਰੂ ਰਾਮਦਾਸ ਜੀ ਅੱਗੇ ਵੀ ਇਹਦੀ ਤੰਦਰੁਸਤੀ ਵਾਸਤੇ। ਕੋਈ ਇੱਕ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਕੋਈ ਹੋਰ ਵੀ ਵੀਰ ਬਜ਼ੁਰਗ ਸਾਡਾ ਪੰਜਾਬ ਦੇ ਵਿੱਚ, ਬੇਨਤੀ ਹੈ ਸਾਡੀ, ਪਹਿਲੋਂ ਵੀ ਕਾਫੀ ਵੀਡੀਓ ਪਾ ਚੁੱਕਾ ਮੈਂ, ਕੋਈ ਵੀ ਵੀਰ ਬਜ਼ੁਰਗ ਭਰਾ ਸਾਡਾ ਕੋਈ ਵੀ ਲਵਾਰਸ ਬੇਸਹਾਰਾ ਨਾ ਰਹੇ। ਇਹ ਵੀ ਇੱਕ ਬੇਸਹਾਰਾ ਬੰਦਾ ਹੈ, ਇਹਨੂੰ ਦੁਨੀਆਦਾਰੀ ਨਹੀਂ ਬਾਰੇ ਪਤਾ ਨਹੀਂ, ਸ਼ਾਇਦ ਹੌਲੀ ਹੌਲੀ ਪਤਾ ਲੱਗੂ, ਇਹਦਾ ਇਲਾਜ ਕਰਾਵਾਂਗੇ। ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਨੀ ਵੀਰਾ ਜਲਦੀ ਤੋਂ ਜਲਦੀ ਠੀਕ ਹੋਵੇ ਤੇ ਆਪਾਂ ਠੀਕ ਹੋਣ ਤੋਂ ਬਾਅਦ ਇਹਦਾ ਘਰ ਪਰਿਵਾਰ ਲੱਭੀਏ, ਘਰ ਪਰਿਵਾਰ ਤੱਕ ਇਹਨੂੰ ਪਹੁੰਚਾਈਏ। ਧੰਨਵਾਦ ਤੁਹਾਡਾ ਵੀਰੋ, ਤੁਸੀਂ ਦੱਸਿਆ, ਇੱਕ ਇਹ ਵੀ ਇਨਸਾਨੀਅਤ ਦਾ ਬਹੁਤ ਵੱਡਾ ਤੁਹਾਡਾ ਉਪਰਾਲਾ ਵਾ ਜਿਹੜਾ ਤੁਸੀਂ ਦੱਸਿਆ ਵਾ, ਕਿਉਂਕਿ ਨਹੀਂ ਸ਼ਾਇਦ ਤੜਫ ਤੜਫ ਇੱਥੇ ਮਰ ਜਾਂਦਾ ਵਿਚਾਰਾ। ਤੁਸੀਂ ਰੋਟੀ ਪਾਣੀ ਖਿਲਾਇਆ ਹਨਾ, ਤੁਸੀਂ ਸਾਨੂੰ ਫੋਨ ਕੀਤਾ। ਇਹਦੇ ਸਰੀਰ ਤੇ ਕਈ ਥਾਂ ਇੰਨੇ ਟੱਕ ਲੱਗੇ ਹੋਏ ਨੇ, ਜਾਣੀ ਰਾਹ ਚੱਲਦੀ ਹੈ ਜੀ। ਖੁਦੇ ਵਿਚਾਰੇ ਦੇ ਹੁਣ ਅਸੀਂ ਦਿਖਾ ਨਹੀਂ ਸਕਦੇ, ਕੰਚ ਵਗੈਰਾ ਕਾਫੀ ਲੱਗਾ ਸੀ ਥਾਂ ਥਾਂ ਤੇ। ਲ- ਲਿਜਾ ਰਹੇ ਨੂੰ Manav Sewa Uttam Sewa, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੇ ਤੌਰ ਤੇ ਆਪਣੀ ਸੇਵਾ ਬਣਦੀ ਆ। ਧੰਨਵਾਦ ਜੀ, ਖਿਮਾ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਾਖਲ ਕਰਾ ਦੇਣਾ ਬਾਈ ਜਾ ਕੇ।
ਉੱਠ ਵੀਰੇ।
ਪਾਪਾ ਦਾ ਵੀ।
ਚੱਲ ਕੋਈ ਨਾ, ਉੱਥੇ ਜਾ ਕੇ ਚੱਕ ਲਓ।
ਬਸ ਹੋਣਾ ਪੈਣਾ।
ਪੰਜ ਛੱਡ।
ਆਇਤਾ।
ਛੱਡ ਦੇ ਬਸ।
ਕੋਈ ਬਾਤ ਨਹੀਂ, ਦਵਾਈ ਲਵਾਂਗੇ। ਨਾ ਆਇਤਾ ਨਾਲਾ।
ਹਾਂ, ਬਹਿ ਜਾ, ਬਹਿ ਜਾ।
ਨਾਲ ਹੀ ਬਹਿ ਜਾ ਤੂੰ। ਤੈਨਾਂ ਖਾਸਾ ਤੇ ਉੱਪਰੇ ਲਾ ਦਾ ਮੈਨੂੰ।
ਹਾਂ, ਕੋਈ ਨਾ, ਦਵਾਈ ਦਵਾਂਗੇ ਤੈਨੂੰ।
ਬਾਹਰ ਕੱਢ ਦੇ।